ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬਈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਨੁਕਤਾ ਦੱਸਣ ਜਾ ਰਹੇ ਹਾਂ, ਜਿੰਨਾ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ। ਅਕਸਰ ਆਪਾਂ ਬੱਸ ਦੇ ਵਿੱਚ ਚੜ੍ਹ ਜਾਣੇ ਆ, ਆਪਾਂ ਨੂੰ ਉਲਟੀਆਂ ਲੱਗ ਜਾਂਦੀਆਂ, ਜੀ ਕਰਨ ਲੱਗ ਜਾਂਦਾ ਤੇ ਆਪਾਂ ਉਲਟੀਆਂ ਦੇ ਨਾਲ ਕੱਪੜੇ ਵਗੈਰਾ ਆਪਦੇ ਖਰਾਬ ਕਰ ਲੈਂਦੇ ਹਾਂ ਤੇ ਨਾਲ ਬੈਠੇ ਬੰਦੇ ਨੂੰ ਵੀ ਆਪਣੇ ਤੋਂ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਉਹ ਵੀ ਸਾਈਡ ਦੇ ਉੱਤੇ ਹੋਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਤੁਹਾਨੂੰ ਇੱਕ ਇਹੋ ਜਿਹਾ ਨੁਕਤਾ ਦੱਸ ਦਿਆਂਗੇ, ਪੈਸੇ ਤੁਹਾਡੇ ਲੱਗਣੇ ਨਹੀਂ, ਫ੍ਰੀ ਦੇ ਵਿੱਚ ਇਲਾਜ ਹੈ। ਤੁਹਾਨੂੰ ਨਾ ਤਾਂ ਆਊਗੀ ਉਲਟੀ, ਨਾ ਤੁਹਾਡਾ ਕਰੂਗਾ ਜੀ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਹੀ ਕਰਨਾ, ਜਿਹੜੀਆਂ ਮੇਰੀਆਂ ਭੈਣਾਂ ਡੀਜ਼ਲ ਵਾਲੀ ਗੱਡੀ ਦੇ ਵਿੱਚ ਸਫ਼ਰ ਕਰਦੀਆਂ ਨੇ, ਕਿਉਂਕਿ ਪੈਟਰੋਲ ਵਾਲੀ ਗੱਡੀ ਦੇ ਵਿੱਚ ਜਿਹੜੇ ਚਾਂਸ ਹੁੰਦੇ ਆ ਉਲਟੀਆਂ ਦੇ, ਉਹ ਘੱਟ ਹੁੰਦੇ ਨੇ। ਤੇ ਤੁਹਾਨੂੰ ਦੱਸ ਦਈਏ, ਜਿਹੜੀਆਂ ਮੇਰੀਆਂ ਮਾਵਾਂ, ਭੈਣਾਂ, ਬੱਚੇ, ਬਜ਼ੁਰਗ, ਕਿਸੇ ਨੂੰ ਬਾਈ ਕੋਈ ਚੀਜ਼ ਦਾ ਸਾਈਡ ਇਫੈਕਟ ਨਹੀਂ ਹੋਊਗਾ। ਸਿੱਧਾ ਸਾਦਾ ਸਾਫ਼ ਤਰੀਕਾ ਹੈ, ਘਰੇ ਆਸਾਨੀ ਨਾਲ ਤੁਸੀਂ ਬਹੁਤ ਹੀ ਸਹੀ ਤਰੀਕੇ ਨਾਲ ਇਹਨੂੰ ਵਰਤ ਸਕਦੇ ਹੋ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਹੀ ਕਰਨਾ, ਤੁਸੀਂ ਆਪਣੇ ਘਰਾਂ ਦੇ ਦੁਆਲੇ ਜਾਂ ਆਸੇ-ਪਾਸੇ ਖੇਤਾਂ ਦੇ ਵਿੱਚ ਇੱਕ ਅੱਕ ਦਾ ਬੂਟਾ ਹੁੰਦਾ ਹੈ, ਉੱਥੇ ਜਾ ਕੇ ਤੁਸੀਂ ਅੱਕ ਦੇ ਦੋ ਪੱਤੇ ਤੋੜਨੇ ਆ, ਕੱਚੇ ਕੱਚੇ ਪੱਤੇ ਤੋੜਨੇ ਆ, ਵਧੀਆ ਸਾਫ਼ ਪੱਤੇ ਲੈਣੇ ਆ ਤੇ ਘਰੇ ਆ ਕੇ ਉਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰ ਲੈਣੇ ਆ। ਸੁੱਕਿਆ ਪੱਤੇ ਨੇ ਕੰਮ ਨਹੀਂ ਕਰਨਾ, ਹਰਾ ਪੱਤਾ ਹੋਣਾ ਚਾਹੀਦਾ ਹੈ। ਇੱਕ ਪੱਤੇ ਨੂੰ ਖੱਬੇ ਪੈਰ ਦੇ ਤੇ ਇੱਕ ਪੱਤੇ ਨੂੰ ਸੱਜੇ ਪੈਰ ਦੇ ਥੱਲੇ ਬੂਟ ਪਾਇਆ, ਬੂਟ ਦੇ ਚੱਪਲਾਂ ਪਾਈਆਂ, ਚੱਪਲਾਂ ਲੈ ਕੇ ਬੱਸ ਦੇ ਵਿੱਚ ਸਫ਼ਰ ਕਰੋਗੇ, ਗੱਡੀ ਦੇ ਵਿੱਚ ਸਫ਼ਰ ਕਰੋਗੇ, ਤਾਂ ਤੁਹਾਨੂੰ ਜਿਹੜੀ ਉਲਟੀ ਆ ਬਾਈ ਉਹ 100% ਨਹੀਂ ਆਊਗੀ। ਤਾਂ ਵੀਡੀਓ ਚੰਗੀ ਲੱਗੀ, ਸ਼ੇਅਰ ਵੀ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, ਤਾਂ ਜੋ ਭੈਣਾਂ ਤੇ ਭਰਾਵਾਂ ਲਈ ਆਪਾਂ ਵੱਧ ਤੋਂ ਵੱਧ ਵੀਡੀਓ ਚੰਗੀਆਂ ਤੇ ਫਾਇਦੇ ਲਈ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।